ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਹਿੰਦਰਪਾਲ ਕੌਰ ਆ। ਮਹਿੰਦਰਪਾਲ ਕੌਰ Dhaliwal ਮੇਰਾ ਨਾਮ ਆ। ਮੋਗਾ ਸ਼ਹਿਰ ਦੀ ਮੈਂ ਰਹਿਣ ਵਾਲੀ ਆ ਤੇ ਸਾਡੀ ਇੱਥੇ Dhaliwal ਦੁਕਾਨਾਂ ਵੀ ਹੈਗੀਆਂ ਕੱਚਾ ਦੁਸਾਂਝ ਰੋਡ ਤੇ ਉੱਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ। ਤੇ ਮੇਰੇ ਜਿਹੜੇ ਹਸਬੈਂਡ ਆ, ਉਹ CSC centre ਦਾ ਕੰਮ ਕਰਦੇ ਆ ਤੇ ਮੇਰੀ ਕੱਪੜੇ ਦੀ ਦੁਕਾਨ ਆ। ਅਸੀਂ ਦੋਵੇਂ ਜੀ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਕੰਮ ਕਰਦੇ ਆ ਤੇ ਆਪਦੇ ਕੰਮ ਨੂੰ, ਮੈਂ ਆਪਦੇ ਦੁੱਖਾਂ ਨੂੰ ਕਿਵੇਂ ਕੰਮਾਂ ਦੇ ਵਿੱਚ ਬਦਲਿਆ ਵਾ ਤੇ ਮੇਰੇ ਹਸਬੈਂਡ ਨੇ ਜਿਹੜਾ ਮੇਰਾ ਸਾਥ ਦਿੱਤਾ ਵਾ, ਤਹਿ ਦਿਲ ਤੋਂ ਉਹਨਾਂ ਦਾ ਮੈਂ ਸ਼ੁਕਰੀਆ ਕਰਦੀ ਹਾਂ, ਕਿਉਂਕਿ ਹਸਬੈਂਡ ਦਾ ਜਿਹੜਾ ਸਾਥ ਆ, ਉਹ ਵਿਆਹ ਤੋਂ ਬਾਅਦ ਔਰਤ ਲਈ ਬਹੁਤ ਜ਼ਰੂਰੀ ਹੁੰਦਾ ਵਾ, ਤਾਂ ਹੀ ਔਰਤ ਅੱਗੇ ਵੱਧ ਸਕਦੀ ਆ। ਨਹੀਂ ਉਹ ਕਿਸੇ ਘਰ ਦੇ ਖੂੰਜੇ ਕੋਨੇ ਦੇ ਵਿੱਚ ਬੈਠੀ ਘਰ ਦਾ ਕੰਮ ਤਾਂ ਜ਼ਰੂਰ ਕਰ ਲੈਂਦੀ ਆ, ਪਰ ਅੰਦਰੋਂ ਬਹੁਤ ਟੁੱਟ ਜਾਂਦੀ ਆ। ਵੀਰੇ, ਜਨਮ ਮੇਰਾ ਪਿੰਡ ਸੇਖਾ ਦੇ ਵਿੱਚ ਹੋਇਆ। ਜਿਹੜਾ ਪਿੰਡ ਸੇਖਾ ਵਾ, ਇਹ ਸਮਾਲਸਰ ਕੋਲ ਦੇ ਪਿੰਡ ਦੇ ਕੋਲ ਆ ਸੇਖਾ ਪਿੰਡ। ਤੇ ਮੇਰੇ ਫਾਦਰ ਸਾਹਿਬ ਦਾ ਨਾਮ ਬਾਬੂ ਸਿੰਘ ਆ, ਮਾਂ ਦਾ ਨਾਮ ਸ਼ਿੰਦਰ ਕੌਰ ਆ। ਮੈਂ 6 ਮਹੀਨਿਆਂ ਦੀ ਸੀ ਜਦੋਂ ਮੇਰੀ ਮਾਤਾ ਦੀ ਡੈਥ ਹੋ ਗਈ। ਉਸ ਤੋਂ ਬਾਅਦ ਕੀ ਹੋਇਆ ਵੀ ਆਹ ਮੇਰੀ ਜਿਹੜੀ ਫੋਟੋ ਆ, ਇਹ ਮੇਰੇ ਦਾਦੀ ਜੀ ਨੇ, ਜਿਨ੍ਹਾਂ ਨੇ ਮੈਨੂੰ ਪਾਲਿਆ। 6 ਮਹੀਨਿਆਂ ਦੀ ਇਹਨਾਂ ਨੇ ਮੈਨੂੰ ਕੀਤਾ ਵਾ। ਤੇ ਇਹ ਇਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੇ ਮੇਰੀ ਮਾਸੀ ਹੋਣਾਂ ਨੂੰ ਵੀ ਸੱਦਿਆ, ਮੇਰੇ ਨਾਨਕਿਆਂ ਨੂੰ ਵੀ ਸੱਦਿਆ, ਕਿਉਂਕਿ ਉਹਨਾਂ ਨੇ ਹੋਰ ਵਿਆਹ ਨਹੀਂ ਸੀ ਕਰਾਇਆ ਗਾ ਤੇ ਉਹਨਾਂ ਨੂੰ ਇਹ ਸੀ ਵੀ ਮੇਰੀ ਜਿਹੜੀ ਧੀ ਦਾ ਵਾ ਬਚਪਨ ਬਹੁਤ ਵਧੀਆ ਲੰਘੇ, ਹੈ ਨਾ। ਤੇ ਜਦੋਂ ਉਹਨਾਂ ਨੇ ਸੱਦਿਆ ਤੇ ਮੇਰੇ ਮਾਸੀ ਤੇ ਮਾਸੀ ਦੇ ਨਾਲ ਮੇਰੇ ਦੋਵੇਂ ਭੈਣ ਤੇ ਭਰਾ, ਤੇ ਉੱਧਰੋਂ ਮੇਰੇ ਨਾਨਕੇ ਵੀ ਆਏ, ਪਰ ਉਹਨਾਂ ਨੇ ਨਹੀਂ ਮੈਨੂੰ ਲਿਆ ਗਾ ਗੋਦ। ਤੇ ਇਹ ਮੇਰੇ ਮਾਸੀ ਹੋਣੀ ਤੇ ਮੇਰਾ ਜਿਹੜਾ ਉਹਦਾ ਭਰਾ, ਬੇਟਾ ਸੀ ਮਾਸੀ ਦਾ, ਉਹ ਕਹਿੰਦੇ ਵੀ ਨਹੀਂ, ਅਸੀਂ ਲੈ ਕੇ ਜਾਣੀ, ਇਹ ਸਾਡੀ ਭੈਣ ਆ। ਤੇ ਮਾਸੀ ਨੇ ਬਹੁਤ ਕੰਬਦੇ ਹੱਥਾਂ ਨਾਲ ਚੁੱਕਿਆ, ਕਿਉਂਕਿ ਉਹਨੂੰ ਆਏਂ ਸੀ ਵੀ ਮੇਰਾ ਹੁਣ ਹਸਬੈਂਡ ਤਾਂ ਘਰ ਵਾਲਾ ਮੇਰੇ ਨਾਲ ਨਹੀਂ ਗਾ, ਤੇ ਜੇ ਉਹਨੇ ਮੈਨੂੰ ਅੱਗੋਂ ਐਂ ਕਹਿ ਤਾ, ਮੇਰੇ ਤਾਂ ਅੱਗੇ ਹੀ ਚਾਰ ਧੀਆਂ ਵਾ, ਮੈਂ ਕੀ ਕਰੂੰਗੀ। ਪਰ ਜਦੋਂ ਮੇਰੀ ਮੰਮੀ ਲੈ ਕੇ ਮੈਨੂੰ ਮਾਸੀ ਬੱਸ 'ਚੋਂ ਉਤਰੀ, ਤੇ ਉਸ ਟਾਈਮ ਫਾਦਰ ਸਾਹਿਬ ਨੇ ਮੇਰੇ ਨੇ, ਮਾਸੜ ਨੇ ਤੇਲ ਚੋਇਆ ਸੀਗਾ, ਕਹਿੰਦਾ ਜੇ ਮੇਰੇ ਪੰਜ ਵੀ ਹੋ ਜਾਂਦੀ ਤਾਂ ਮੈਂ ਵੀ ਸਵੀਕਾਰ ਕਰਦਾ, ਇਹ ਮੇਰੀ ਪੰਜਵੀਂ ਮੇਰੀ ਜਾਨ ਤੋਂ ਵੀ ਪਿਆਰੀ ਆ। ਔਰ ਵੀਰੇ, ਤੁਸੀਂ ਯਕੀਨ ਨਹੀਂ ਮੰਨਣਾ ਗਾ, ਮੇਰੇ ਪਿਓ ਨੇ ਮੈਨੂੰ ਫੁੱਲਾਂ ਵਾਂਗੂ ਸਾਂਭਿਆ। 3 ਸਾਲ ਮੇਰਾ ਜਿਹੜਾ ਇਲਾਜ ਆ, ਉਹ ਕਾਕਾ ਡਾਕਟਰ ਹੌਸਪੀਟਲ ਆ ਲੁਧਿਆਣੇ ਦੇ ਵਿੱਚ, ਉਹਨਾਂ ਤੋਂ ਮੇਰਾ ਚੱਲਿਆ। ਕਿਉਂਕਿ ਜਿਹੜੀ ਮੇਰੀ ਪਹਿਲੀ ਤਸਵੀਰ ਆ, ਜਦੋਂ ਮੇਰੇ ਮਾਂ ਪਿਓ ਚੱਕ ਕੇ ਲਿਆਏ, ਆਹ ਮੇਰੀ ਇੱਕ ਡਾਇਰੀ ਲਾਈ ਹੋਈ ਆ। ਆਹ ਮੇਰੇ ਮਾਸੀ ਮਾਸੜ ਜੀ ਨੇ, ਜਿਹੜੇ ਮੇਰੇ ਅਸਲੀ ਮਾਂ ਪਿਓ ਹੀ ਆ, ਜਿਨ੍ਹਾਂ ਨੇ, ਕਿਉਂਕਿ ਵੇਖੋ, ਜਨਮ ਦੇਣ ਵਾਲੇ ਨਾਲੋਂ ਪਾਲਣ ਵਾਲਾ ਵੱਡਾ ਹੁੰਦਾ। ਤੇ ਉਸ ਤੋਂ ਵੱਧ ਉਹਨਾਂ ਮਾਂ ਪਿਓ ਦਾ ਜਿਹੜਾ ਦਰਜਾ ਦੇ ਦੇਣਾ ਵਾ, ਉਹ ਸਭ ਤੋਂ ਵੱਡਾ ਵਾ। ਤੇ ਆਹ ਉਸ ਟਾਈਮ ਦੀ ਫੋਟੋ ਆ ਜਦੋਂ ਮੈਨੂੰ ਚੱਕ ਕੇ ਲਿਆਏ ਸੀ।
ਦੇਖੋ ਉਦੋਂ ਮੇਰੀ ਕੀ ਹਾਲਤ ਸੀਗੀ।
ਜੀ।
ਤੇ ਲੋਕ ਕਹਿੰਦੇ ਸੀ ਜਦੋਂ ਮੇਰੀ ਮਾਂ ਬੱਸ 'ਚੋਂ ਲੈ ਕੇ ਉਤਰੀ ਨਾ, ਵੀ ਤੈਨੂੰ ਕੋਈ ਵੀ ਇਹ ਬਚਣੀ ਨਹੀਂ ਕੁੜੀ, ਵੀ ਤੂੰ ਇਹ ਕਿਉਂ ਚੱਕ ਲਿਆਈ ਆ। ਤੇ ਪਿਓ ਮੇਰੇ ਨੇ ਤੇਲ ਚੋਇਆ ਸੀ ਮਾਸੜ ਜੀ ਨੇ, ਤੇ ਮੇਰਾ 3 ਸਾਲ ਇਲਾਜ ਚੱਲਿਆ ਕਾਕੇ ਡਾਕਟਰ ਦੇ ਲੁਧਿਆਣੇ। ਤੇ ਮੈਨੂੰ ਵੇਖ ਲਓ ਵੀ 10ਵੀਂ ਤੱਕ ਇਹ ਨਹੀਂ ਪਤਾ ਲੱਗਾ ਵੀ ਮੇਰਾ ਅਸਲੀ ਮਾਂ ਪਿਓ ਕੌਣ ਆ ਤੇ ਦੂਸਰਾ ਪਿਓ ਕੌਣ ਆ। 10ਵੀਂ ਦੇ ਵਿੱਚ ਕੀ ਹੋਇਆ ਵੀ ਮੇਰੇ ਫਾਦਰ ਸਾਹਿਬ ਨਾ ਅਚਾਨਕ ਬਿਮਾਰ ਹੋ ਗਏ, ਕਹਿੰਦੇ ਦਾਖਲ ਸੀ ਮੋਗੇ ਹਸਪੀਟਲ ਦੇ ਵਿੱਚ। ਜਦੋਂ ਮੈਨੂੰ ਉਹ ਉੱਥੇ ਲੈ ਕੇ ਗਏ ਤੇ ਉਹਨਾਂ ਨੇ ਡਾਕਟਰ ਮਹਾਜਨ ਵੀ ਇਹ ਕਹਿਤਾ ਸੀਗਾ ਵੀ ਜਿਹੜੀ ਇਹ ਕੁੜੀ ਆ, ਇਹਦੇ ਮਾਸੀ ਮਾਸੜ ਆਉਣ ਨਹੀਂ ਦਿੰਦੇ ਇਹਨੂੰ, ਵੀ ਯਾਨੀ ਕਿ ਉਹਨਾਂ ਨੇ ਕੈਦ ਕੀਤਾ ਹੋਇਆ ਘਰ ਦੇ ਵਿੱਚ। ਤੇ ਜਦੋਂ ਮੈਂ ਡਾਕਟਰ ਮਹਾਜਨ ਦੇ ਮੈਨੂੰ ਲੈ ਕੇ ਮੇਰੇ ਡੈਡੀ ਹੋਣੀ ਪਹੁੰਚੇ ਤੇ ਮੈਂ ਪਾਪੇ ਦੇ ਜਾ ਕੇ ਇੱਕ ਚਮਚਾ ਪਾਣੀ ਦਾ ਪਾਇਆ। ਰੀਅਲ ਸੱਚ ਮੈਨੂੰ ਉਦੋਂ ਪਤਾ ਲੱਗਾ ਵੀ ਇਹ ਮੇਰੇ ਅਸਲੀ ਫਾਦਰ ਸਾਹਿਬ ਆ। ਤੇ ਉਸ ਤੋਂ ਬਾਅਦ ਤਾਂ ਜਿਹੜੀ ਜਿਹੜੀ ਤੁਹਾਨੂੰ ਮੈਂ ਕਹਾਣੀ ਦੱਸਣ ਜਾ ਰਹੀ ਹਾਂ ਨਾ ਆਪਦੀ, ਤੁਸੀਂ ਵੀ ਸੋਚੋਗੇ ਵੀ ਕਿੰਨੇ ਮੇਰੇ ਫਾਦਰ ਸਾਹਿਬ ਹੌਸਲੇ ਵਾਲੇ ਬੰਦੇ ਸੀ, ਕਿਉਂਕਿ ਇੱਕ ਉਹ ਮਾਸਟਰ ਸੀਗੇ। 1994 ਤੋਂ 2014 ਤੱਕ ਮੇਰੇ ਪਿਓ ਨੇ ਮੇਰਾ ਕਚਹਿਰੀ ਕੇਸ ਲੜਿਆ। ਦੇ ਨਹੀਂ ਮੈਂ ਦੇ ਸਕਦੀ, ਕਿਉਂਕਿ ਸਕਾ ਪਿਓ ਵੀ ਜੇ ਇੰਨਾ ਚਿਰ ਕੇਸ ਲੜੇ ਨਾ, ਉਹ ਵੀ ਧੀ ਤੋਂ ਅੱਕ ਜੂਗਾ। ਤੇ ਇੱਥੋਂ ਤੱਕ ਮੇਰੇ ਪਿਓ ਨੂੰ ਕਈਆਂ ਨੇ ਕਹਿਤਾ ਸੀਗਾ ਵੀ ਤੂੰ ਇੱਕ ਡਾਇਰੀ ਲਾ ਲਾ, ਉਹਦੇ ਤੇ ਲਿਖੀ ਚੱਲਿਆ ਕਰ ਖਰਚਾ। ਤੇ ਮੇਰੇ ਪਿਓ ਨੇ ਕਿਹਾ ਸੀ ਵੀ ਜੇ ਮੇਰੇ ਆਪ ਦੀ ਸਕੀ ਧੀ ਨਾਲ ਇੱਦਾਂ ਹੁੰਦਾ, ਮੈਂ ਖਰਚਾ ਲਿਖਦਾ ਨਹੀਂ, ਮੈਂ ਖਰਚਾ ਨਹੀਂ ਲਿਖਣਾ। ਉਸ ਤੋਂ ਬਾਅਦ ਉਹ ਜਿਹੜੇ ਕੇਸ ਦੇ ਵਿੱਚ ਅੱਜ ਮੇਰੇ ਡੈਡੀ ਹੁਣ ਵੀ ਉਹਨਾਂ ਦੇ ਗੋਡੇ ਇੰਨੇ ਕੁ ਜ਼ਿਆਦਾ ਦੁਖਦੇ ਆ ਵੀ ਉਹ ਖੜ੍ਹੇ ਨਹੀਂ ਹੋ ਸਕਦੇ ਚੱਜ ਨਾਲ। ਮੇਰੇ ਕੇਸ ਕਚਹਿਰੀਆਂ 'ਚ ਸਾਰਾ ਸਾਰਾ ਦਿਨ ਖੜ੍ਹਨਾ, ਮੈਂ ਉਹਨਾਂ ਦੇ ਇੱਕ ਇੱਕ ਪਲ ਦਾ ਦੇ ਨਹੀਂ ਦੇ ਸਕਦੀ।
ਜੀ।
ਹਾਂਜੀ, 99 ਸੰਨ ਦੇ ਵਿੱਚ ਮੇਰੀ ਮੈਰਿਜ ਹੋਈ। ਮੇਰੇ ਪਿਓ ਨੇ ਮੇਰੇ ਵਾਸਤੇ ਜਿਹੜਾ ਪਤੀ ਲੱਭਿਆ, ਮੈਨੂੰ ਉਦੋਂ ਤੋਂ ਹੀ ਸੀਗਾ ਵੀ ਮੈਂ ਆਪਦੇ ਪਤੀ ਦੀ ਇੱਜ਼ਤ ਕਰਨੀ ਆ, ਮੈਂ ਆਪਦੇ ਪਿਓ ਦਾ ਮਾਣ ਵਧਾਉਣਾ ਵਾ, ਵੀ ਕੋਈ ਇਹ ਨਾ ਕਵੇ ਵੀ ਇਹਦੀ ਛੋਟੀ ਕੁੜੀ ਆਏ ਆ ਆਏ ਆ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ ਫੁੱਲਾਂ ਤੋਂ ਵੱਧ ਕੇ ਰੱਖਿਆ ਤੇ ਜਿੰਨਾ ਚਿਰ ਵੀ ਮੈਂ ਜਿਉਂਦੀ ਆ, ਮੈਂ ਉਹਨਾਂ ਨੂੰ ਵੀ ਹਮੇਸ਼ਾ ਉੱਚਾ ਹੀ ਦਰਜਾ ਦੇਣਾ ਆਪਦੇ ਮਾਂ ਪਿਓ ਨੂੰ।
ਜੀ।
ਫਿਰ ਕੀ ਹੋਇਆ ਵੀਰੇ, ਵਿਆਹ ਤੋਂ ਬਾਅਦ ਜਿਹੜੇ ਮੈਨੂੰ ਹਸਬੈਂਡ ਮਿਲੇ, ਮੇਰਾ ਸਹੁਰਾ ਪਰਿਵਾਰ ਮਿਲਿਆ, ਬਹੁਤ ਨਾਈਸ, ਮੈਨੂੰ ਬਹੁਤ ਵਧੀਆ ਮਿਲਿਆ। ਅਸੀਂ ਘਰ ਦੇ ਵਿੱਚ ਵੀ ਦੋ ਦਰਾਣੀ ਜਠਾਣੀ, ਇਹ ਦੋ ਭਰਾ ਵਾ।
ਜੀ।
ਹਾਂਜੀ, ਭੈਣ ਹੈ ਨੀ ਗੀ। ਤੇ ਮੇਰੇ ਸੱਸ ਸਹੁਰਾ ਵੀ ਇੱਕ ਹਿਸਾਬ ਦੇ ਮੇਰੇ ਮਾਂ ਪਿਓ ਹੀ ਸੀ, ਬਹੁਤ ਵਧੀਆ ਸੀ। ਮੇਰਾ ਸਹੁਰਾ ਸਾਹਿਬ ਦਾ ਸੁਭਾਅ ਵੀ ਬਹੁਤ ਚੰਗਾ ਸੀ, ਦਰਾਣੀ ਜਠਾਣੀ ਦਾ ਪਿਆਰ ਵੀ ਬਹੁਤ ਸੀ। ਕੁਛ ਉਦੋਂ ਸਮਾਂ ਸੀਗਾ ਵੀ ਕਾਲੇ ਦੌਰ 'ਚ ਕਾਲੇ ਕੱਛਾਂ ਵਾਲੇ ਚੱਲ ਪਏ ਸੀ ਤੇ ਉਦੋਂ ਅਸੀਂ ਸ਼ਹਿਰ 'ਚ ਆ ਗਏ, ਕਿਉਂਕਿ ਸਾਡੀ ਦੁਕਾਨ ਇੱਥੇ ਪਹਿਲਾਂ ਚੱਕੀ ਹੁੰਦੀ ਸੀ।
ਜੀ।
ਹਾਂਜੀ, ਚੱਕੀ ਤੋਂ ਬਾਅਦ ਫਿਰ ਅਸੀਂ ਚੱਕੀ ਸੇਲ ਕਰਤੀ, ਕੱਪੜੇ ਦਾ ਪਾ ਲਿਆ ਕੰਮ। ਤੇ ਮੈਂ ਇਹੀ ਕਹਿੰਦੀ ਹਾਂ ਵੀ ਹਸਬੈਂਡ ਬਹੁਤ, ਯਾਨੀ ਕਿ ਮੈਂ ਤਾਂ ਕਹਿੰਦੀ ਮੇਰੇ ਹਸਬੈਂਡ ਵਰਗਾ ਹੀ ਮੇਰੀ ਧੀ ਨੂੰ ਹਸਬੈਂਡ ਮਿਲੇ। ਵੀ ਮੈਂ ਨਾ ਥੋੜ੍ਹੀ ਜਿਹੀ ਡਿਪਰੈਸ਼ਨ 'ਚ ਰਹਿਣ ਲੱਗ ਗਈ ਸੀਗੀ, ਕਿਉਂਕਿ ਵਿਆਹ ਤੋਂ ਬਾਅਦ ਮੇਰੇ ਬੇਬੀ ਨਹੀਂ ਸੀ ਹੋਇਆ ਕੋਈ ਵੀ।
ਹੂੰ। ਹੂੰ।
ਕੁਛ ਉਹ ਟੈਨਸ਼ਨਾਂ ਸੀ, ਕੁਛ ਮੈਨੂੰ ਊਂ ਉਲਝਣਾ ਸੀ, ਮੇਰਾ ਕਚਹਿਰੀ ਦੇ ਕੇਸ ਰੌਲਿਆਂ ਦੇ ਵਿੱਚ ਸੀ। ਮੈਂ ਮਾਨਸਿਕ ਤੌਰ 'ਤੇ ਥੋੜ੍ਹੀ ਜਿਹੀ ਬਿਮਾਰ ਰਹਿਣ ਲੱਗ ਗਈ ਸੀ। ਫਿਰ ਮੈਨੂੰ ਡਾਕਟਰਾਂ ਨੇ ਸਲਾਹ ਦਿੱਤੀ, ਮੇਰੇ ਹਸਬੈਂਡ ਨੂੰ ਵੀ ਇਹਨੂੰ ਕਿਸੇ ਕੰਮ ਵਰਕ 'ਚ ਪਾ ਦੇ, ਵੀ ਇਹਦਾ ਜੀਅ ਲੱਗਿਆ ਰਿਹਾ ਕਰੂਗਾ, ਵੀ ਫਿਰ ਇਹਦਾ ਜਿਹੜਾ ਦਿਮਾਗ ਆ ਉਹ ਉਸ ਪਾਸੇ ਤੋਂ ਹਟ ਜੂਗਾ।
ਹੂੰ।
ਫਿਰ ਇਹਨਾਂ ਨੇ ਮੈਨੂੰ ਇਹ ਕੰਮ 'ਚ ਆਉਣ, ਪਹਿਲਾਂ ਮੇਰੀ ਮਨਿਆਰੀ ਦੀ ਦੁਕਾਨ ਸੀ, ਮਨਿਆਰੀ ਤੋਂ ਬਾਅਦ ਫਿਰ ਮੈਂ ਕੱਪੜੇ ਦਾ ਕੀਤਾ।
ਠੀਕ ਹੈ।
ਫਿਰ ਮੇਰੀਆਂ ਜਾਣੀ ਟੈਨਸ਼ਨਾਂ ਥੋੜ੍ਹੀਆਂ ਜਿਹੀਆਂ ਘਟਣ ਲੱਗ ਗਈਆਂ, ਕਿਉਂਕਿ ਸਹੇਲੀਆਂ ਆਉਂਦੀਆਂ ਸੀ, ਔਰਤਾਂ ਕੱਪੜੇ ਲੈਣ, ਮੇਰੇ ਨਾਲ ਗੱਲਾਂ ਬਾਤਾਂ ਕਰਦੀਆਂ ਸੀ।
ਹੂੰ।
ਫਿਰ ਉਹਨਾਂ ਨੂੰ ਵੇਖ ਕੇ ਐਂ ਲੱਗਦਾ ਸੀ ਵੀ ਮੇਰਾ ਦੁੱਖ ਤਾਂ ਕੁਛ ਵੀ ਹੈ ਨਹੀਂ।
ਹਾਂਜੀ।
ਕਿਉਂਕਿ ਇੱਕ ਮੈਂ ਹਰ ਇੱਕ ਨੂੰ ਇਹੀ ਮੈਸੇਜ ਨਾ ਵੀ ਹਾਰੋ ਨਾ ਜ਼ਿੰਦਗੀ ਤੋਂ, ਨਾ ਨਿਰਾਸ਼ ਹੋ, ਕਿਉਂਕਿ ਜ਼ਿੰਦਗੀ ਆਪਾਂ ਨੂੰ ਕੁਛ ਸਿਖਾਉਂਦੀ ਆ।
ਹੂੰ। ਜੀ। ਹੂੰ।
ਦੇਖੋ ਵੀਰੇ, ਮੈਂ ਜਿਹੜੀ ਪਹਿਲੀ ਗੱਲ ਕਰਨ ਲੱਗੀ ਆ, ਉਹਦੇ ਵਿੱਚ ਤਾਂ ਪਹਿਲਾਂ ਮੈਂ ਸਾਰੀਆਂ ਭੈਣਾਂ ਤੋਂ ਸੌਰੀ ਮੰਗਦੀ ਆ ਵੀ ਮੈਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਹਿਣ ਲੱਗੀਗੀ।
ਹੂੰ।
ਆਹ ਦੇਖ ਲਓ, ਤੁਸੀਂ ਇੰਟਰਵਿਊ ਲੈਣ ਆਉਣਾ ਸੀ ਨਾ ਮੇਰੀ, ਤੇ ਆਹ ਵੇਖ ਲਓ ਮੇਰੀ ਸਾਦਗੀ 'ਚ ਰਹੋ, ਸਾਦਾ ਜੀਵਨ ਜਿਓ, ਹਾਂ, ਆਪਦਾ ਸਾਦੇ ਢੰਗ ਦੇ ਨਾਲ ਰਹੋ, ਕਿਉਂਕਿ ਜੇ ਆਪਾਂ ਇਹ 'ਚ ਰਹਿੰਦੇ ਹਾਂ ਨਾ ਤੇ ਆਪਾਂ ਬਹੁਤ ਸੌਖੇ ਹੁੰਦੇ।
ਹੂੰ।
ਜਦੋਂ ਆਪਾਂ ਦੁਨੀਆ ਨੂੰ ਵਿਖਾਵੇ 'ਚ ਕਹਿੰਦੇ ਹਾਂ ਨਾ ਵੀ ਵਿਖਾਵਾ ਵਿਖਾਉਂਦੇ ਹਾਂ, ਉਦੋਂ ਔਰਤਾਂ ਜ਼ਿਆਦਾ ਡਿਪਰੈਸ਼ਨ 'ਚ ਹੁੰਦੀਆਂ।
ਹੂੰ। ਜੀ।
ਉਹਦਾ ਮੇਨ ਕਾਰਨ ਹੁੰਦਾ ਵੀ ਜੇ ਮੰਨ ਲਓ ਵੀ ਇੱਕ ਦੇ ਚੂੜੀ ਪਾਈ ਸੋਨੇ ਦੀ ਤੇ ਉਹਨੂੰ ਵਿਖਾਉਣਾ ਵੀ ਮੈਂ ਵੱਧ ਵਿਖਾਉਣੀ ਆ, ਉਹਦੇ ਵਿੱਚ ਨਾਲੇ ਤਾਂ ਆਪਾਂ ਸ਼ਿਕਾਰ ਆ, ਨਾਲੇ ਆਪਣਾ ਪਰਿਵਾਰ ਸ਼ਿਕਾਰ ਆ ਡਿਪਰੈਸ਼ਨ ਦਾ।
ਹੂੰ।
ਜਿੰਨਾ ਆਪਾਂ ਸਾਦੇ ਪਨ 'ਚ, ਕਿਉਂਕਿ ਮੇਰੇ ਫਾਦਰ ਸਾਹਿਬ ਤੋਂ ਵੀ ਮੈਂ ਇਹੀ ਸਿੱਖਿਆ ਸਾਦੇ ਪਨ 'ਚ ਜਿਉਣਾ, ਤੇ ਮੈਂ ਆਪਦੇ ਹਸਬੈਂਡ ਤੋਂ ਵੀ ਇਹੀ ਸਿੱਖਿਆ ਵਾ ਵੀ ਮਿਹਨਤ ਕਰੋ ਤੇ ਸਾਦੀ ਜ਼ਿੰਦਗੀ ਜੀਓ।
ਹੂੰ।
ਉਦੋਂ ਉਹ 'ਚ ਤੁਸੀਂ ਖੁਸ਼ ਇੰਨਾ ਹੀ ਰਹੋਗੇ ਨਾ ਵੀਰੇ, ਮਿਸਾਲ ਹੀ ਹੋਊਗੀ ਤੁਹਾਡੇ ਵਾਸਤੇ।
ਹੂੰ। ਜਦੋਂ ਤੁਹਾਨੂੰ ਮਾਸੀ ਮਾਸੜ ਜੀ ਨੇ ਪਾਲਿਆ ਹਨਾ ਜੀ, ਧੀ ਬਣਾ ਕੇ, ਜਦੋਂ ਆਪਾਂ ਜਵਾਨ ਹੁੰਦੇ ਆ, ਬੜੇ ਆਪਣੇ ਚਾਅ ਹੁੰਦੇ ਆ, ਸਧਰਾਂ ਹੁੰਦੀਆਂ, ਪਰ ਇਹ ਵੀ ਹੁੰਦਾ ਵੀ ਆਪਣਾ ਮਾਂ ਪਿਓ ਤਾਂ ਇੱਥੇ ਹੈ ਨਹੀਂਗਾ ਦੁਨੀਆ ਦੇ ਵਿੱਚ।
ਹਾਂਜੀ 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 ਹਾਂਜੀ।
ਕੋਈ ਆਪਦੇ ਚਾਅ ਵੀ ਦੱਬੇ ਸੀ ਉਹਨਾਂ ਟਾਈਮਾਂ ਦੇ ਵਿੱਚ ਜਾਂ ਚਾਅ ਪੂਰੇ ਹੋਏ ਤੁਹਾਡੇ ਸਾਰੇ?
ਨਹੀਂ ਵੀਰੇ, ਇਸ ਗੱਲੋਂ ਤਾਂ ਮੈਂ ਕਹਿੰਦੀ ਆ ਵੀ ਸ਼ਾਇਦ ਮੇਰੇ ਕੋਈ ਕਰਮ ਹੀ ਚੰਗੇ ਕੀਤੇ ਹੋਏ ਸੀਗੇ ਜਾਂ ਕਿਸਮਤ ਹੀ ਰੱਬ ਨੇ ਇੰਨੀ ਵਧੀਆ ਲਿਖੀ ਹੋਈ ਸੀ ਕਿ ਜਿਹੜੇ ਮੈਨੂੰ ਮਾਂ ਪਿਓ, ਮਾਸੀ ਮਾਸੜ, ਮੈਂ ਉਹਨਾਂ ਨੂੰ ਹੁਣ ਅੱਜ ਕਹਿੰਦੀ ਹਾਂ ਪਹਿਲੇ ਦਿਨ, ਮੇਰੇ ਲਈ ਉਹ ਮਾਂ ਪਿਓ, ਮੈਂ ਕਹਿੰਦੀ ਉਹਨਾਂ ਨੇ ਚਾਰਾਂ ਧੀਆਂ ਦੇ ਲਾਡ ਨਹੀਂ ਪੂਰੇ ਕੀਤੇ ਜਿੰਨੇ ਮੇਰੇ ਕੀਤੇ।
ਹੂੰ। ਹਾਂਜੀ। ਹੂੰ।
ਔਰ ਦੂਜੀ ਗੱਲ ਵੀ ਜਦੋਂ ਮੇਰਾ ਵਿਆਹ ਹੋਇਆ ਸੀ, ਚਾਰਾਂ ਭੈਣਾਂ ਨੂੰ ਨਹੀਂ ਉਹਨਾਂ ਕੁਛ ਦਾਜ 'ਚ ਦਿੱਤਾ ਗਿਆ ਜਿੰਨਾ ਮੈਨੂੰ ਦਿੱਤਾ ਗਿਆ। ਉਸ ਟਾਈਮ ਦੇ ਵਿੱਚ ਨਾ ਸਕੂਟਰ ਮੇਨ ਮੰਨਿਆ ਜਾਂਦਾ ਸੀਗਾ, ਤੇ ਮੇਰੇ ਪਿਓ ਨੇ ਮੈਨੂੰ ਵਿਆਹ ਦੇ ਵਿੱਚ ਸਕੂਟਰ ਵੀ, ਕੂਲਰ ਵੀ, ਜਿੰਨੇ ਜੋਗੇ ਸੀ ਮੇਰਾ ਵਾਧੂ ਕੀਤਾ।
ਹਾਂਜੀ।
ਹੂੰ।
ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਆ ਵੀ ਭਰਾ ਵਾ ਨਾ ਜਿਹੜੇ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਖਿਆਈ ਟਾਈਮ ਭੈਣਾਂ ਨਾਲ ਖੜਦੇ ਨਹੀਂ।
ਹਾਂਜੀ।
ਆਪਾਂ ਦੇਖਦੇ ਆ ਨਾ ਭਰਜਾਈਆਂ ਨਹੀਂ ਖੜਦੀਆਂ, ਪਰ ਮੈਂ ਕਹਿੰਦੀ ਵੀ ਮੈਂ ਆਪਦੇ ਰਿਕਾਰਡਿੰਗ ਕਹਿੰਦੀ ਆ ਵੀ ਜੇ ਆਪਾਂ ਸਹੀ ਆ ਨਾ, ਭਰਾ ਭਰਜਾਈ ਆਪਣੇ ਲਈ ਹੀਰੇ ਹੀ ਆ।
ਹੂੰ। ਜੀ।
ਵੀਰੇ ਜਿੰਨਾ ਮੇਰਾ ਭਰਾ ਤੇ ਭਰਜਾਈ ਕਰਦੇ ਆ ਨਾ ਭਤੀਜਾ ਭਤੀਜ ਨਾਲ, ਮੈਂ ਕਹਿੰਦੀ ਨਹੀਂ ਕਿਸੇ ਦਾ ਕਰਦੇ ਹੋਣੇ। ਵੀ ਮੈਨੂੰ ਕਦੇ ਲੱਗਿਆ ਹੀ ਨਹੀਂ ਵੀ ਮੈਂ ਪੰਜਵੀਂ ਹੈਗੀ ਆ ਮਾਸੀ ਮਾਸੜ ਨੇ ਲਈ ਹੋਈ, ਕਿਉਂਕਿ ਉਹਨਾਂ ਉਹ ਚਾਰਾਂ ਦਾ ਨਹੀਂ ਕਰਦੇ ਜਿੰਨਾ ਉਹ ਮੇਰਾ ਕਰਦੇ ਆ।
ਹੂੰ। ਜੀ।
ਹਰ ਮੈਨੂੰ ਸੰਧਾਰਾ ਵੀ ਸਾਉਣ ਪਹਿਲਾਂ ਸ਼ੁਰੂ ਹੁੰਦਾ, ਮੇਰੇ ਘਰੇ ਸੰਧਾਰਾ ਪਹਿਲਾਂ ਆਇਆ ਹੁੰਦਾ ਵਾ।
ਹੂੰ।
ਤੇ ਕਦੇ ਮੈਨੂੰ ਮੇਰੇ ਪਿਓ ਨੇ ਖਾਲੀ ਨਹੀਂ ਮੋੜਿਆ ਸਹੁਰੇ ਘਰੋਂ ਵੀ। ਮੈਂ ਜਦੋਂ ਜਾਂਦੀ ਹਾਂ ਪੇਕੇ ਘਰੇ, ਭਾਵੇਂ ਮੈਂ 1 ਘੰਟਾ ਦੇਵਾਂ, 2 ਰਵਾਂ, 100 ਤੋਂ 500 ਮੋੜਦੇ ਨਹੀਂ ਮੈਨੂੰ ਕਦੇ ਵੀ।
ਜੀ।
ਤੇ ਇੰਨਾ ਮੈਂ ਕਹਿੰਦੀ ਹਾਂ ਵੀ ਨਹੀਂ, ਮੈਂ ਇੱਥੇ ਵੀ ਵੀਰੇ ਆਪ ਸ਼ਹਿਰ ਦੇ ਵਿੱਚ ਵੇਖਿਆ ਭੈਣਾਂ ਨੂੰ, ਕਈ ਕਹਿਣਗੇ ਅਸੀਂ ਭਰਾ ਨਾਲ ਨਹੀਂ ਬੋਲਦੀਆਂ, ਕਈ ਕਹਿ ਦੇਣਗੇ ਵੀ ਅਸੀਂ ਭੈਣਾਂ ਨਾਲ ਨਹੀਂ ਬੋਲੇ। ਮੇਰਾ ਮਨ ਬਹੁਤ ਦੁਖੀ ਹੁੰਦਾ ਵੀ ਇਹ ਰਿਸ਼ਤੇ ਨਾ ਬਹੁਤ ਔਖੇ ਮਿਲਦੇ ਆ ਤੇ ਇਹਨਾਂ ਨੂੰ ਸੰਭਾਲਣਾ ਆਪਣਾ ਸਾਰਿਆਂ ਨੂੰ ਰਲ ਕੇ ਫਰਜ਼।
ਹੂੰ।
ਇਹ ਨਹੀਂ ਹੁੰਦਾ ਵੀ ਜੇ ਕੋਈ ਤਕੜਾ ਤੇ ਉਹ ਕਹੂਗਾ ਵੀ ਮਾੜੇ ਵੱਲੀ ਵੇਖਣਾ ਨੀ ਗਾ। ਪਰ ਮੇਰਾ ਜੋ ਉਹਨਾਂ ਨੇ ਕੀਤਾ ਉਹ ਤਾਂ ਮੈਂ ਕਰਜ਼ਾ ਸਾਰੀ ਉਮਰ ਹੀ ਨਹੀਂ ਦੇ ਸਕਦੀ। ਵੀ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਮਾਂ ਪਿਓ ਹੈ ਨੀ ਗੇ ਹਨਾ, ਤੁਹਾਨੂੰ ਜਿਹੜਾ ਵੀ ਤੁਹਾਡਾ ਰਿਸ਼ਤੇਦਾਰ ਸਮਝਦਾ ਨਾ ਚੰਗਾ, ਹਮੇਸ਼ਾ ਉਹਦੇ ਬਣ ਕੇ ਰਹੋ।
ਹੂੰ।
ਇਹ ਨਹੀਂ ਹੈਗਾ ਵੀ ਕਿਸੇ ਦੀਆਂ ਗੱਲਾਂ 'ਚ ਆ ਕੇ ਚੱਕੇ ਜਾਓ ਤੁਸੀਂ ਤੇ ਆਪਦੇ ਜਿਹੜਾ ਪਾਲਣ ਵਾਲੇ ਨੂੰ ਆਪਾਂ ਕਈ ਹੈਗੇ ਵੀਰੇ ਜਿਹੜਾ ਵਿਰੁੱਧ ਬੋਲਣ ਲੱਗ ਜਾਂਦੇ, ਕਹਿ ਦਿੰਦੇ ਸਾਡਾ ਤੂੰ ਕੀਤਾ ਕੀ ਆ।
ਹਾਂਜੀ।
ਮੇਰੇ ਪਿਓ ਨੇ ਜਿਵੇਂ ਇੰਨੇ ਸਾਲ ਮੇਰਾ ਕੇਸ ਲੜਿਆ, ਫਿਰ ਉਸ ਤੋਂ ਬਾਅਦ ਜਿੰਨੇ ਵੀ ਜ਼ਮੀਨ ਦੇ ਪੈਸੇ ਆਏ ਉਹ ਮੇਰੇ ਸਹੁਰੇ ਪਰਿਵਾਰ ਨੇ ਵਰਤੇ ਆ, ਪੇਕੇ ਪਰਿਵਾਰ ਨੇ ਇੱਕ ਪੈਸਾ ਨਹੀਂ ਲਿਆ।
ਹੂੰ।
ਇਸ ਤੋਂ ਵੱਡੀ ਮਿਸਾਲ ਕੀ ਹੋ ਸਕਦੀ? ਇਹ ਫਰਜ਼ ਹੈ ਇਹ ਆਪਣਾ ਵੀ ਉਹਨੂੰ ਮਾਂ ਪਿਓ ਬਣਾ ਲਓ ਜਿਹੜਾ ਤੁਹਾਡਾ ਬਣਦਾ ਵਾ, ਫਿਰ ਸਾਰੀ ਜ਼ਿੰਦਗੀ ਵੀ ਇਹ ਉਹਦੇ ਬਣ ਕੇ ਰਹੋ।
ਹੂੰ।
ਇਹ ਨਹੀਂ ਹੈਗਾ ਵੀ ਦੂਜਾ ਮਾਸੀ ਕਹਿ ਦੇਵੇ ਜਾਂ ਹੋਰ ਕੋਈ ਕਹਿ ਦੇਵੇ ਤੇ ਕਹਿ ਦੇਵੇ ਵੀ ਨਹੀਂ ਉਹ ਘੱਟ ਕਰਦੀ ਮੈਂ ਜ਼ਿਆਦਾ ਕਰਦਾ, ਨਹੀਂ, ਉਹ ਤੁਹਾਡੀ ਜ਼ਮੀਨ ਜਾਇਦਾਦ ਦੇ ਲਾਲਚ ਨੂੰ ਕਰਨਗੇ। ਜਿਹੜਾ ਰੀਅਲ ਆ ਉਹ ਤੁਹਾਡਾ ਪਹਿਲੀ ਵਾਰੀ ਬਣ ਜੂਗਾ। ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦੀ ਆ ਵੀ ਭਰਾ ਦੇ ਵਰਤਨ ਦੇ ਨਾਲ ਜਿਹੜਾ ਮੇਰਾ ਭਤੀਜਾ ਵਾ ਉਹਨੇ ਮੈਨੂੰ ਕਦੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਗਾ। ਤੇ ਭਤੀਜ ਨੂੰ ਜਿਹੜੀ ਮੇਰੀ ਆਈ ਹੋਈ ਆ ਉਹ ਤਾਂ ਮੈਨੂੰ ਇੱਕ ਹਿਸਾਬ ਦੀ ਮਾਂ ਵਾਂਗੂ ਹੀ ਸਾਰਾ ਕੁਝ ਸਮਝ ਕੇ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਆ ਨਾ। ਵੀ ਜਿੰਨੀ ਵਾਰ ਮੈਂ ਜਨਮ ਲਵਾਂ ਮੈਨੂੰ ਇਹੀ ਫੈਮਿਲੀ ਮਿਲੇ, ਇਹੀ ਉਹ ਜਿਹੀ ਮੈਨੂੰ ਸਹੁਰਾ ਪਰਿਵਾਰ ਮਿਲੇ, ਹਸਬੈਂਡ, ਕਿਉਂਕਿ ਮੇਰੇ ਹਸਬੈਂਡ ਤਾਂ ਜਮਾਂ ਹੀਰਾ ਹੀ ਬੰਦਾ ਵਾ ਮੇਰੇ ਲਈ। ਹਸਬੈਂਡ ਆ ਜਿਹੜੇ ਅੱਜ ਬਾਹਰ ਗਏ ਹੋਏ ਆ, ਮੇਰੀ ਮੰਮੀ ਸੱਸ ਦੇ ਨਾ ਵੀ ਰੈਡੀਨੇਸ਼ਨ ਹੋਣੀ ਆ, ਉਹਨਾਂ ਨੂੰ ਥੋੜ੍ਹੀ ਕੈਂਸਰ ਦੀ ਪ੍ਰੋਬਲਮ ਆ ਗਈ ਸੀਗੀ ਤਾਂ ਕਰਕੇ, ਤੇ ਇਹ ਹੀਰਾ ਬੰਦਾ ਵਾ ਮੇਰੇ ਲਈ।
ਜੀ। ਜੀ। ਜੀ।
ਤੇ ਇਹ ਮੇਰੇ ਫਾਦਰ ਸਾਹਿਬ ਨੇ ਮੇਰੇ ਲਈ ਵਰ ਟੋਲਿਆ ਸੀ ਜਿਹੜਾ, ਇਹਨਾਂ ਨੇ ਵੀ ਇੱਕ ਹਿਸਾਬ ਦੇ ਰੱਬ ਹੀ ਹੈ ਮੇਰੇ ਲਈ, ਕਿਉਂਕਿ ਇਹਨਾਂ ਨੇ ਮੈਨੂੰ ਕਦੇ ਵੀ ਕਿਸੇ ਕੰਮ ਤੋਂ ਰੋਕਿਆ ਨਹੀਂ, ਮੇਰਾ ਹਰ ਪਲ ਸਾਥ ਦਿੱਤਾ ਹਰ ਕੰਮ ਦੇ ਵਿੱਚ।
ਹੂੰ।
ਤੇ ਉਹਦੇ ਅਨੂਰ
ਹੂੰ।
ਆ ਸਾਡੀ ਬੇਟੀ ਹੈ ਜੋ ਥੋੜ੍ਹੇ ਟਾਈਮ ਬਾਅਦ ਹੋਈ ਆ।
ਹਾਂਜੀ।
ਤੇ ਸਾਡੀ ਇੱਕੋ ਹੀ ਧੀ ਰਾਣੀ ਆ ਤੇ ਰੱਬ ਇਹਦੀ ਲੰਮੀ ਉਮਰ ਕਰੇ।
ਕੀ ਨਾਮ ਰੱਖਿਆ ਗੁੜੀਆ ਦਾ ਜੀ?
ਗੁਰਨੂਰ ਕੌਰ ਧਾਲੀਵਾਲ।
ਠੀਕ ਹੈ ਜੀ।
ਹਾਂਜੀ ਜੀ। ਆਪਣੇ ਬੱਚਾ ਨਹੀਂ ਹੈਗਾ ਤੇ ਆਪਾਂ ਦਿਲ ਨਾ ਛੱਡੀਏ, ਕਿਉਂਕਿ ਪਰਮਾਤਮਾ ਆਸ ਆਪਣੀ ਨੂੰ ਦੇਰ ਸਵੇਰ ਜ਼ਰੂਰ ਪੂਰੀ ਕਰਦਾ।
ਹੂੰ।
ਬਸ ਸ਼ਰਧਾ ਜਿਹੜੀ ਆਪਣਾ ਵਿਸ਼ਵਾਸ ਆ, ਉਹ ਆਪਣੇ ਥੋੜ੍ਹੇ ਸਬਰ ਨਾਲ ਆਪਾਂ ਨੂੰ ਹਰ ਚੀਜ਼ ਮਿਲਦੀ ਆ। ਕਈ ਵਾਰੀ ਆਪਾਂ ਛੇਤੀ ਡੋਲ ਜਾਂਦੇ ਆ।
ਹਾਂਜੀ।
ਹਾਂਜੀ, ਤੇ ਇਹਦੇ ਲਈ ਮੇਰਾ ਮੈਸੇਜ ਸੱਸਾਂ ਸਹੁਰਿਆਂ ਤੱਕ ਵੀ ਹੈਗਾ ਵਾ ਵੀ ਮਾੜੀ ਮਾੜੀ ਗੱਲ ਤੇ ਨੌਹਾਂ ਨੂੰ ਤੰਗ ਪਰੇਸ਼ਾਨ ਨਾ ਕਰੋ।
ਹੂੰ।
ਇੱਕ ਗੱਲ ਵੀ ਹੈਗੀ ਵੀ ਜਿਹੜੀਆਂ ਸਿਆਣੀਆਂ ਸੱਸਾਂ ਹੁੰਦੀਆਂ ਵਾ ਵੀਰੇ, ਉਹ ਕਮਲੀ ਨੂੰਹ ਨੂੰ ਵੀ ਸਿਆਣੀਆਂ ਬਣਾ ਦਿੰਦੀਆਂ।
ਹਾਂਜੀ।
ਤੇ ਜਿਹੜੀਆਂ ਨੂੰਹ ਨੂੰ ਤਾਨੇ ਮਿਹਣੇ ਦਿੰਦੀਆਂ, ਉਹ ਸਿਆਣੀ ਨੂੰ ਵੀ ਕਮਲੀ ਕਰ ਦਿੰਦੀਆਂ।
ਹੂੰ।
ਇਸ ਗੱਲੋਂ ਜਿਵੇਂ ਮੇਰਾ ਸਹੁਰਾ ਪਰਿਵਾਰ ਮੈਨੂੰ ਬਹੁਤ ਵਧੀਆ ਮਿਲਿਆ ਵਾ ਤੇ ਮੇਰੇ ਹਸਬੈਂਡ ਜਮਾਂ ਹੀਰਾ ਬੰਦਾ ਵਾ, ਇਹ ਬਹੁਤ ਨਾਈਸ।
ਜੀ।